ਤੁਮਰੇ ਦੁਆਰੇ ਆਇਆ, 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 ਤੁਮਰੇ ਦੁਆਰੇ ਆਇਆ। ਨਾਨਕ ਕੋ ਪ੍ਰਭ ਭਏ ਕਿਰਪਾਲਾ, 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 ਨਾਨਕ ਕੋ ਪ੍ਰਭ ਭਏ ਕਿਰਪਾਲਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਇੱਥੇ ਲਾ ਲਓ ਮਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਬੇਨਤੀ ਹੈ, ਸਾਧ ਸੰਗਤ ਜੀ ਬਹਿਣ ਦੀ ਕਿਰਪਾਲਤਾ ਕਰੋ। ਪੰਥ ਦਾ ਢਾਡੀ ਜਥਾ ਸਰਦਾਰ ਜਗਜੀਤ ਸਿੰਘ ਵਡਾਲਾ ਆਪ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਬਹੁਤ ਹੀ ਪਿਆਰ ਦੇ ਨਾਲ ਸ਼ਬਦ ਕਰਾਉਂਦੇ ਆ ਰਹੇ ਨੇ। ਆਪ ਸਭ ਸੰਗਤਾਂ ਬਹੁਤ ਚੜ੍ਹਦੀ ਕਲਾ ਦੇ ਵਿੱਚ ਨਗਰ ਕੀਰਤਨ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਆਇਓ। ਹੁਣ ਪੰਥ ਦਾ ਮੁੱਖ ਬੰਦਾ ਹੋਵੇਗਾ ਸਰਦਾਰ ਕੀਰਤਨ ਦਰਬਾਰਾ ਆਪ ਜੀ ਨੂੰ ਗੁਰੂ ਦਾ ਸਰਵਣ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈਵ ਚੱਲਣ ਡਿਆ।
ਟਿੱਪਲ ਆ ਜੀ।
ਆਪਣਾ ਫੋਨ ਖੋਲੋ ਤੇ ਆਈ ਜਾਣਾ। ਫੋਨ ਖੋਲੋ ਤੁਸੀਂ, YouTube ਖੋਲੋ। ਲਿਖੋ ਟੀਵੀ, ਟੀ ਟੀ ਤੇ ਵੀ ਲਿਖੋ। ਇਹ ਕਾਰਡ ਤੋਂ ਵੇਖ ਕੇ ਭਰ ਲਓ, ਕਾਰਡ ਤੋਂ ਵੇਖ ਕੇ ਭਰ ਲਓ। ਲੈ ਪੁੱਤ ਫੜਾਈ, ਪਹਿਲਾਂ ਫੜਾ। ਨਹੀਂ, ਉਹ ਫੜਾ, ਮੈਂ ਕਰਦਾ। ਫੋਨ ਫੜਾ ਦੇ ਫੋਨ। ਹਾਂਜੀ, ਇੱਧਰ ਸਬਸਕ੍ਰਾਈਬ ਕਰੋ। ਆਹ ਦੇਖ ਲਓ, ਤੁਹਾਡਾ ਫੋਨ ਆਈ ਜਾਂਦਾ ਲਾਈਵ। ਇਹ ਚੌਂਕ ਵਾਲਾ ਆ ਗਿਆ, ਦੂਜਾ ਕਰੋ ਜਿਹੜਾ ਹੁਣ ਹੋਣ ਡਿਆ।
ਲੰਘ ਜਾਓ।
ਗਿਆਨੀ ਵਡਾਲਾ ਜੀ ਨੂੰ ਬੇਨਤੀ ਹੈ ਕਿ ਉਹ 3:15 ਵਜੇ ਤੱਕ ਇਸ ਸਥਾਨ ਤੇ ਕੀਰਤਨ ਦੀ ਸ਼ਹਿ ਲਾਉਣਗੇ, ਇਤਿਹਾਸ ਦੀ ਲੜੀ ਨੂੰ ਅੱਗੇ ਤੋਰਨਗੇ। ਅੱਜ ਦੇ ਇਸ ਸਾਰੇ ਹੋਲਾ ਮਹੱਲਾ ਨਗਰ ਕੀਰਤਨ ਨੂੰ ਸਾਡਾ ਵੀਰ ਇੰਦਰਜੀਤ ਤੇ ਉਹਨਾਂ ਦੀ ਟੀਮ ਜਿਹੜੀ ਉਹ ਵੀ ਕਵਰ ਕਰ ਰਹੇ ਨੇ। ਉਹ ਵੀ ਨਾਲ ਦੀ ਨਾਲ ਖਬਰ ਜਿਹੜੀ ਆ ਬਣਾ ਕੇ, ਕਿਉਂਕਿ ਰੋਜ਼ਾਨਾ ਸਪੋਕਸਮੈਨ ਦੇ ਪੱਤਰਕਾਰ ਵੀ ਨੇ ਔਰ ਇਹਨਾਂ ਕੁਝ ਦੋ ਚੈਨਲ ਵੀ ਚੱਲਦੇ ਨੇ, ਉਹ ਚੈਨਲ ਤੇ ਵੀ ਇਹ ਨਿਊਜ਼ ਜਿਹੜੀ ਹੈ ਨਾਲ ਦੀ ਨਾਲ ਚਲਾਉਣਗੇ, ਉਹ ਵੀ ਆਪ ਜੀ ਨੂੰ ਸਾਂਝੀ ਕਰ ਦਿੱਤੀ ਜਾਵੇਗੀ। ਗਿਆਨੀ ਜੀ ਨੂੰ ਬੇਨਤੀ ਹੈ ਕਿ ਹੁਣ ਉਹ ਸਟੇਜ ਤੇ ਆਉਣ ਤੇ ਲਗਭਗ 35 ਮਿੰਟ ਵਾਸਤੇ ਇਸ ਸਥਾਨ ਤੇ ਸੰਗਤਾਂ ਨੂੰ ਮੁਖਾਤਬ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਸੇਵਕ ਕੈ ਭਰਪੂਰ ਜੁਗ ਜੁਗ। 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 ਵਾਹਿਗੁਰੂ, ਵਾਹਿਗੁਰੂ, ਤੇਰਾ ਸਭ ਸਦਕਾ, ਤੇਰਾ ਸਭ ਸਦਕਾ, ਵਾਹਿਗੁਰੂ। ਨਿਰੰਕਾਰ ਪ੍ਰਭ ਸਦਾ ਸਲਾਮਤ। ਨਿਰੰਕਾਰ ਪ੍ਰਭ ਸਦਾ ਸਲਾਮਤ। ਨਿਰੰਕਾਰ ਪ੍ਰਭ ਸਦਾ ਸਲਾਮਤ। ਨਿਰੰਕਾਰ ਪ੍ਰਭ ਸਦਾ ਸਲਾਮਤ। ਕਹਿ ਨਾ ਸਕੈ, ਕਹਿ ਨਾ ਸਕੈ ਕੋ ਭੂਖ ਬੇਕਾਰ, ਕੋ ਭੂਖ ਬੇਕਾਰ, ਵਾਹਿਗੁਰੂ।
ਬਾਪੂ ਸਾਡੇ ਨਾ ਅਫਸਰਾਂ ਦਾ ਪੁੱਤ ਹੈਗਾ, ਕਾਬਲ ਸਿੰਘ ਦਾ ਡੈਡੀ ਆ। ਸਤਿ ਸ਼੍ਰੀ ਅਕਾਲ ਬਾਪੂ ਜੀ। ਕਾਬਲ ਸਿੰਘ ਸਾਡੇ ਅਫਸਰ ਰਹੇ ਆ।
ਮੈਂ ਬਹੁਤ ਚੰਗੀ ਗੱਲ ਆ।
ਹਾਂਜੀ, ਹਾਂਜੀ।
ਉਹ ਕੈਮਰਾਮੈਨ ਬਾਬਾ ਦੀ ਆਰਡਰ ਲਈ ਇੱਕ।
ਦੇਖੋ, ਤੁਹਾਡੇ ਫੋਨ ਤੇ ਆਉਂਦੀ ਆ, ਚੈੱਕ ਕਰੋ। Live, live.
ਮੈਂ ਤੈਨੂੰ ਕਹਿਣਾ ਕਿ ਇੰਜਣ ਤੇ ਮੈਂ ਸੁਣਨ ਚ ਆਉਂਦਿਆ
ਯਾਰ ਇਹ ਉੱਥੇ ਪਹੁੰਚਣਾ ਵਾ, ਉਹ ਕਹਿੰਦਾ ਵੀ
ਉਹ ਨਾ ਫਿਰ ਸਾਈਕਲ ਪਾਲਾ ਹੁੰਦਾ ਮੈਂ।
ਇਹ ਕਿਹੜਾ ਚੈਨਲ ਚੱਲਦਾ ਜੀ?
TV AHI news.
Link ਪਾਉਣਾ ਸੀ ਗਰੁੱਪ 'ਚ ਮੈਂ।
ਉਹਨਾਂ ਨੇ ਪਾ ਦੇਣਾ ਵਾ, ਲਾਈਵ ਹੀ ਚੱਲਣ ਡਿਆ। ਤੁਸੀਂ ਫੋਨ ਤੇ ਕੱਢੋ, ਹੁਣੇ ਆ ਜਾਣਾ ਤੁਹਾਡੇ।
ਮੈਂ ਵੇਖਿਆ।
ਹਾਂਜੀ, ਲਾਈਵ ਵੇਖਿਆ ਹੁਣ?
ਲਾਈਵ ਨਹੀਂ ਵੇਖਿਆ ਤਾਂ ਆ ਗਿਆ ਫੋਨ ਸਭ ਕੁਝ ਆ ਗਿਆ।
ਬੋਲਣਾ ਪਾ।
ਮਹੱਲੇ ਮਹੱਲੇ ਗਰੁੱਪ 'ਚ।
ਨਾ ਨਾ ਨਾ, ਸਿੱਧਾ YouTube ਖੋਲ, YouTube ਆਪਣਾ ਖੋਲ।
ਚੈਨਲ ਕਿਹੜਾ ਤੁਹਾਡਾ?
YouTube ਖੋਲੋ, ਹੁਣੇ ਬਾਤ ਕਰ ਰਿਹਾ ਨੇ ਸਾਹਿਬ ਕਰ।
TV AHI 24।
ਹੈਗਾ ਪਹਿਲੀ ਵਾਰ ਲਾਈਵ ਵਾਲਾ ਇੱਥੇ ਮੈਂ ਅੱਗੇ ਨਹੀਂ ਕਦੇ ਆਇਆ।
ਹਾਂਜੀ, ਇਹਨੂੰ ਫੜ ਕੇ ਰੱਖ, ਲਾਈਵ ਹੋਣ ਡਿਆ।
ਲਾਈਵ ਸਹੀ ਕਰ ਰਿਹਾ ਨਾ। ਸਾਰੇ ਬਣੇ ਭਾਈ ਯਾਰ।
ਮੋਟੇ ਟ੍ਰੈਂਡਾਂ ਚ ਆ ਗਿਆ ਉਹ ਜਲੇਬੀਆਂ ਗਾੜੀ ਜਾ ਗਾੜੀ।
ਚੱਲ ਮੈਂ ਵੀ ਕਰਦਾ।
ਫੜ ਕੇ ਰੱਖੀ ਪਲਾਈ ਜੀ ਗੁਰੂ।
ਘੁਮਾਈ ਨਾ ਕਿਸੇ।
ਤਿੰਨ ਵਾਰੀ ਮੇਲ ਪਾਈ। ਜੇ ਕਰ ਦੋ ਸ਼ੁਰੂ ਕਰ ਤੇਰਾ ਖਾਂਦਾ ਸੰਗਤ ਜ਼ਿਆਦਾ ਵਾ।
ਇੱਧਰ ਘੁਮਾ। ਅਸੀਂ ਨਾ ਲੱਗੇ।
ਉੱਤੇ ਕਰ ਉੱਤੇ।
ਮੈਨੂੰ ਵੀ ਲਾ ਲਾ ਵਿੱਚ ਯਾਰ।
ਨਾ ਇਹਨਾਂ ਭਾਵੇਂ ਲੋੜਾ।
ਇਧਰ ਕਰ ਦੇ ਤੂੰ। ਕਰ ਦੋ ਸ਼ੁਰੂ।
ਮੋਟੇ ਆ।
ਪਰਾਂ ਕਰੀ।
ਫੜੋ ਯਾਰ, ਕਰੋ ਸ਼ੁਰੂ। ਫੜੋ ਫੜੋ ਫੜੋ।